ਜਿਹੜਾ ਇਹਨਾਂ ਨੇ ਰੀਸੈਂਟਲੀ ਹੁਣ ਇੱਕ ਕੱਪੜੇ ਦੀ ਉੱਥੋਂ ਜਿੱਤੇ ਫੈਕਟਰੀ 'ਚ ਚੋਰੀ ਕੀਤੀ ਸੀ ਉੱਥੇ ਇਹਨਾਂ ਨੇ ਉਹਨਾਂ ਦੇ ਪੰਜ ਜਿਹੜੇ ਵਰਕਰ ਸੀ ਉਹਨਾਂ ਨੂੰ ਰਾਤ ਨੂੰ ਅੰਦਰ ਐਂਟਰ ਕਰਕੇ ਉੱਥੇ ਡੀਵੀਆਰ ਸਾਰਾ ਇਹਨਾਂ ਨੇ ਪੱਟ ਕੇ ਤੇ ਉਹ ਬੰਦਿਆਂ ਨੂੰ ਬੰਧਕ ਬਣਾ ਲਿਆ ਸੀ ਉਹਨਾਂ ਨੂੰ ਬੰਨ ਕੇ ਫਿਰ ਉੱਥੇ ਜਿਹੜਾ ਕੱਪੜੇ ਦੀ ਤੇ ਹੋਰ ਸਾਰਾ ਸਮਾਨ ਡੀਵੀਆਰ ਹੋਰ ਨਾ ਸਮਾਨ ਜਿਹੜਾ ਚੋਰੀ ਕੀਤਾ ਸੀ ਉਸ ਮੁਕਦਮੇ ਦੇ ਅਸੀਂ ਲੱਗੇ ਹੋਏ ਸੀ ਤਾਂ ਉਹਦੇ ਵਿੱਚ ਅਸੀਂ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਇਹਨਾਂ ਨੇ ਉੱਥੇ ਦੇਖ ਲਿਆ ਵੀ ਐਂ ਕਰਕੇ ਆ ਵਰਕਰ ਐ ਤੇ ਇੱਥੇ ਰਾਤ ਨੂੰ ਜੇ ਇਹਨਾਂ ਨੂੰ ਬੰਦਕ ਬਣਾਵਾਂਗੇ ਤਾਂ ਸਾਨੂੰ ਅੱਛਾ ਖਾਸਾ ਸਮਾਨ ਮਿਲ ਜੂਗਾ ਇਹਨਾਂ ਨੇ ਦੇਖੋ ਕੱਪੜੇ ਦੇ ਕਾਫੀ ਜਿਹੜੇ ਐਕਸਪੈਂਸਿਵ ਬੰਡਲ ਤੇ ਸਾਰੇ ਚੋਰੀ ਕਰਕੇ ਗੱਡੀ ਚ ਲੈ ਗਏ। ਤੇ ਇਹ ਜਿਹੜੀ ਵਾਰਦਾਤ ਹੈ ਸਵੇਰੇ 4:30 ਵਜੇ ਦੇ ਲਗਭਗ ਜਿਹੜੀ ਕਰਕੇ ਗਈ ਹੈ। ਤਾਂ ਇਸ ਲਈ ਇਹਨਾਂ ਦਾ ਮਤਲਬ ਜਿਹਨੂੰ ਦਰਮਿਆਨੀ ਰਾਤ ਮਿਹਰ ਕਹਿੰਦੇ ਆ 12 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਜਿਹੜੇ ਵਾਰਦਾਤ ਨੂੰ ਇੰਜਾਮ ਦਿੱਤਾ। ਰੀਸੈਂਟਲੀ ਸਾਡੀ ਟੀਮ ਨੇ ਤੁਸ਼ਾਰ ਜੀ ਇਹਨਾਂ ਦੀ ਸੁਪਰਵਾਈਜ਼ਨ ਚ ACP ਗੁਰਦੇਵ ਜੀ ਤੇ ਨਾਲ ਐਸਐਚਓ ਮਿਹਰਬਾਨ ਇਹਨਾਂ ਨੇ ਬੜਾ ਵਧੀਆ ਕੀਤਾ ਇਹਦੇ ਵਿੱਚ ਹੁਣ ਜਿਹੜਾ 6 ਵਾਰਦਾਤਾਂ ਤਾਂ ਇਮੀਡੀਏਟਲੀ ਜਿਹੜੀਆਂ ਟਰੇਸ ਹੋਈਆਂ ਜਿਹੜੀਆਂ ਮਿਹਰਬਾਨ ਥਾਣੇ ਦੇ ਵਿੱਚ ਇਹਨਾਂ ਨੇ ਕੀਤੀਆਂ ਸੀਆਂ ਤੇ 7ਵੀਂ ਜਿਹੜੀ ਇਹ ਵਾਰਦਾਤ ਚ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ ਤੇ ਪਲੱਸ ਨਾਲ ਉਹਨਾਂ ਤੋਂ ਜਿਹੜਾ ਸਮਾਨ ਚੋਰੀ ਕੀਤਾ ਹੋਇਆ ਉਹ ਸਾਰਾ ਰਿਕਵਰ ਕਰਿਆ ਸਰ ਦੋਸ਼ੀ ਕਿੱਥੇ ਦੇ ਰਹਿਣ ਵਾਲੇ ਇਹ ਜਿਹੜੇ ਦੋਸ਼ੀ ਐ ਇਹ ਸਾਰੇ ਹੀ ਲੁਧਿਆਣੇ ਰਹਿੰਦੇ ਆ ਪਰ ਇਹਨਾਂ ਨੇ ਜਿਹੜੀ ਵਾਰਦਾਤਾਂ ਕੀਤੀਆਂ ਜਿਵੇਂ ਵਾਰਦਾਤ ਚ ਕਾਰਬਰਤ ਦੇ ਸੀ ਉਹ ਕਾਰ ਇਹਨਾਂ ਰਾਮਾ ਮੰਡੀ ਜਲੰਧਰ ਤੋਂ ਚੋਰੀ ਕੀਤੀ ਹੋਈ ਆ ਔਰ ਸਾਰੀਆਂ ਵਾਰਦਾਤਾਂ 'ਚ ਉਹ ਕਾਰ ਦੀ ਵਰਤੋਂ ਕੀਤੀ ਸਰ ਹੁਣ ਤੱਕ ਕਿੰਨੀਆਂ ਵਾਰਦਾਤਾਂ ਕਰ ਚੁੱਕੇ ਨੇ ਹੁਣ ਤੱਕ ਜਿਹੜੇ 20 ਮੁਕੱਦਮੇ ਤਾਂ ਇਹਦੇ ਜਿਹੜਾ ਮੇਨ ਇਹਨਾਂ ਦਾ ਕਿੰਗਪਿਨ ਹੈ ਹੈਦਰ ਅਲੀ ਇਹਦੇ ਖਿਲਾਫ ਪਹਿਲੋਂ 20 ਮੁਕੱਦਮੇ ਰਜਿਸਟਰਡ ਹੈ 6 ਮੁਕੱਦਮੇ ਹੁਣ ਅਸੀਂ ਜਿਹੜੇ ਆ ਟਰੇਸ ਕੀਤੇ ਆ 7ਵੇਂ ਚ ਰਸ ਵਿੱਚ 27 ਮੁਕੱਦਮੇ ਦਾ ਤੇ ਇਹੀ ਹੋਗੇ ਮਲੇ ਇਸ ਲਈ ਇਸ ਦੇ ਕਟੂਕਟ 25 ਤੋਂ 30 ਮੁਕਦਮੇ ਦੇ ਖਿਲਾਫ ਹੈ ਹੁਣ ਅਸੀਂ ਮਾਨ ਜੋ ਕੋਰਟ ਤੋਂ ਰਿਮਾਂਡ ਹਾਸਲ ਕਰਕੇ ਫਿਰ ਇਹਦਾ ਪ੍ਰੀਵੀਅਸ ਹੋਰ ਦੇਖਾਂਗੇ ਹੋਰ ਕੋਈ ਵਾਰਦਾਤ ਤਾਂ ਨਹੀਂ ਇਹਨਾਂ ਨੇ ਕੀਤੀਆਂ ਜਾਂ ਕਿਸੇ ਆਊਟ ਆਫ ਡਿਸਟ੍ਰਿਕਟ ਕਿਸੇ ਹੋਰ ਇਨਵੋਲਵਮੈਂਟ ਹੋਵੇ ਵਾਰਦਾਤ ਦਾ ਗਾਇਕ ਤਾਂ ਜਿਹੜਾ ਮੇਨ ਕਿੰਗਪਿੰਨ ਹੈ ਇਹ ਹੈਦਰ ਹੀ ਹੈ ਜੀ ਇਹ ਹੈਦਰ ਅਲੀ ਤੇ ਜਿਹੜਾ ਸੁਨੀਲ ਹੈ ਇਹ ਦੋਨੋਂ ਕਿੰਗਪਿੰਨ ਨੇ ਇਹਨਾਂ ਨੇ ਕਿੱਦਾਂ ਕ੍ਰੀਏਟ ਕੀਤਾ ਗਰੁੱਪ ਕਿੱਦਾਂ ਬਣਾਇਆ ਤੇ ਕਿੱਦਾਂ ਵਾਰਦਾਤਾ ਕਰ ਰਹੇ ਦੇਖੋ ਸਾਰਿਆਂ ਦੇ ਜਿਹੜੇ ਕੇਸ ਰਜਿਸਟਰਡ ਆ ਸਾਰਿਆਂ ਨੇ ਜੇਲ੍ਹ ਕੱਟੀ ਹੋਈ ਹੈ ਜਮਾਨਤ ਤੇ ਆਏ ਹੋਏ ਆ ਜੇਲ੍ਹ ਤੋਂ ਇਹਨਾਂ ਤੇ ਆਪਸ ਕਨੈਕਟਡ ਹੈਗੇ ਆ ਵਾਰਦਾਤਾਂ ਦਾ ਜਿਹੜੀ ਮੋਟਰ ਸਪ੍ਰਿੰਡੀ ਉਹ ਸੇਮ ਹੈ ਸੇਮ ਤਰ੍ਹਾਂ ਦੀਆਂ ਚੋਰੀਆਂ ਦੀਆਂ ਤੇ ਜਿਹੜੀਆਂ ਪਾੜ ਚੋਰੀ ਦੀਆਂ ਜਿਹੜੀਆਂ ਵਾਰਦਾਤ ਕਰਦੇ ਸਰ ਸਰ ਲੁਧਿਆਣੇ ਦੀ ਵੀ ਕਰਦੇ ਵਾਰਦਾਤ ਨਹੀਂ ਕੋਈ ਅਦਰ ਬਾਹਰ ਵੀ ਕਰਦੇ ਦੇਖੋ ਜਿਹੜੀ ਮੈਂ ਤੁਹਾਨੂੰ ਆ ਦੱਸਿਆ ਵੀ ਇਹਨੇ 6 ਤਾਂ ਸਾਡੀਆਂ ਜਿਹੜੀਆਂ ਵਾਰਦਾਤਾਂ ਹੁਣ 300 ਜਾਂ ਮਿਹਰਬੰਦਾਂ ਦੀ ਜਿਹੜੀ ਇਹ ਗੱਡੀ ਹੈ ਇਹ ਵੀ ਇਹਨਾਂ ਨੇ ਰਾਮਾਵੰਡੀ ਜਲੰਧਰ ਤੋਂ ਚੋਰੀ ਕੀਤੀ ਹੈ ਤੇ ਵਾਰਦਾਤ ਤੋਂ ਕਰਦੇ ਤੇ ਬਟ ਆਬਵੀਅਸਲੀ ਇੱਥੋਂ ਤੋਂ ਇਲਾਵਾ ਬਾਹਰੋਂ ਵੀ ਜਿਹੜੀਆਂ ਚੋਰੀਆਂ ਵਾਰਦਾਤਾਂ ਕਰਦੇ ਸਰ ਕੀ ਕੀ ਬਰਾਬਰ ਕੀਤਾ ਗਿਆ ਇਨਾਂ ਦੇ ਕੋਲੋ ਬ੍ਰਦਰ ਜਿਹੜਾ ਇਹਨਾਂ ਨੇ ਰੀਸੈਂਟਲੀ ਹੁਣ ਇੱਕ ਕਪੜੇ ਦੀ ਉਥੋਂ ਜਿੱਥੇ ਫੈਕਟਰੀ 'ਚ ਚੋਰੀ ਕੀਤੀ ਸੀ ਉੱਥੇ ਇਹਨਾਂ ਨੇ ਉਹਨਾਂ ਦੇ ਪੰਜ ਜਿਹੜੇ ਵਰਕਰ ਸੀ ਉਹਨਾਂ ਨੂੰ ਰਾਤ ਨੂੰ ਅੰਦਰ ਐਂਟਰ ਕਰਕੇ ਉੱਥੇ ਡੀਵੀਆਰ ਸਾਰਾ ਇਹਨਾਂ ਨੇ ਪੱਟ ਕੇ ਤੇ ਉਹ ਬੰਦਿਆਂ ਨੂੰ ਬੰਧਕ ਬਣਾ ਲਿਆ ਸੀ ਉਹਨਾਂ ਨੂੰ ਬੰਨ ਕੇ ਫਿਰ ਉੱਥੇ ਜਿਹੜਾ ਕਪੜੇ ਦੀ ਤੇ ਹੋਰ ਸਾਰਾ ਸਮਾਨ ਡੀਵੀਆਰ ਹੋਰ ਨਾ ਸਮਾਨ ਜਿਹੜਾ ਚੋਰੀ ਕੀਤਾ ਸੀ ਉਸ ਮੁਕਦਮੇ ਦੇ ਅਸੀਂ ਲੱਗੇ ਹੋਏ ਸੀ ਤਾਂ ਉਹਦੇ ਵਿੱਚ ਅਸੀਂ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਸਰ ਇਹਨਾਂ ਨੇ ਫੈਕਟਰੀ ਨੂੰ ਕਿਉਂ ਟਾਰਗੇਟ ਕੀਤਾ ਬੇਸਿਕਲੀ ਇਨਾਂ ਦੇਆਂ ਇੰਨੀਆਂ ਵਾਰਦਾਤਾਂ 'ਚ ਹਰ ਕਿਸੇ ਨੂੰ ਟਾਰਗੇਟ ਕਰਦੇ ਆ ਜਿੱਥੇ ਇਹਨਾਂ ਨੂੰ ਚੰਗਾ ਲੱਗਦਾ ਇੱਕੋ ਅੱਛਾ ਚਾਰ ਪੰਜ ਬੰਦੇ ਜਿਹੜੇ এমਪਲੋਇਜ਼ ਅੰਦਰ ਮੌਜੂਦ ਸੀ ਦੇ ਫੈਕਟਰੀ ਦੇ ਇਹ ਪਿੱਛੋਂ ਮਤਲਬ ਦੂਸਰੀ ਫੈਕਟਰੀ ਦੇ ਅੰਦਰ ਇਹਨਾਂ ਨੇ ਇਹਨਾਂ ਨੇ ਉਹ ਫੈਕਟਰੀ ਦੀ ਰੈਕੀ ਕੀਤੀ ਸੀ ਕਿਉਂਕਿ ਇਹਨਾਂ ਨੇ ਜਿਹੜੀ ਬਾਕੀ ਵਾਰਦਾਤਾ ਉਹ ਮਿਹਰਬਾਨ ਥਾਣੇ ਦੇ ਏਰੀਆ ਚ ਕੀਤੀਆਂ ਇਹਨਾਂ ਨੇ ਉੱਥੇ ਦੇਖ ਲਿਆ ਵੀ ਐਂ ਕਰਕੇ ਆ ਵਰਕਰ ਐ ਤੇ ਇੱਥੇ ਰਾਤ ਨੂੰ ਜੇ ਇਹਨਾਂ ਨੂੰ ਬੰਧਕ ਬਣਾਵਾਂਗੇ ਤਾਂ ਸਾਨੂੰ ਅੱਛਾ ਖਾਸਾ ਸਮਾਨ ਮਿਲ ਜੂਗਾ ਇਹਨਾਂ ਨੇ ਉਥੋਂ ਕੱਪੜੇ ਦੇ ਕਾਫੀ ਜਿਹੜੇ ਐਕਸਪੈਂਸਿਵ ਬੰਡਲ ਤੇ ਹੋਰ ਸਾਰੇ ਚੋਰੀ ਕਰਕੇ ਗੱਡੀ ਚ ਲੈ ਗਏ ਹੁਣ ਤੱਕ ਸੇ ਕੁਝ ਸਾਹਮਣੇ ਆਇਆ ਵੀ ਕਿੰਨੀਆਂ ਵਾਰਦਾਤਾ ਕਰ ਚੁੱਕ ਸਭ ਤੋਂ ਸਾਡੀਆਂ ਜਿਹੜੀਆਂ ਵਾਰਦਾਤਾਂ ਦਾ 27 22 ਵਾਰਦਾਤਾਂ ਜਿਹੜੀਆਂ ਹੈਗੀਆਂ ਬਾਕੀ ਅਸੀਂ ਡਿਊਰਿੰਗ ਰਿਮਾਂਡ ਦੇਖਾਂਗੇ ਹੋਰ ਕਿੰਨੀਆਂ ਹਨ ਵਾਰਦਾਤਾਂ ਸਰ ਜਿਹੜੀ ਰਾਮਾ ਮੰਡੀ ਤੋਂ ਗੱਡੀ ਤੁਸੀਂ ਕਹਿੰਦੇ ਇਹਨਾਂ ਵੱਲੋਂ ਕੀਤੀ ਗਈ ਸੀ ਚੋਰੀ ਤੇ ਉਹ ਕਿਹਦੇ ਨਾਮ ਤੇ ਐ ਸਰ ਉਹਦੀ ਓਨਰਸ਼ਿਪ ਅਸੀਂ ਚੈੱਕ ਕਰ ਲਾਂਗੇ ਬਟ ਅਸੀਂ ਇਹ ਕਨਫਰਮ ਕਰ ਲਿਆ ਵੀ ਰਾਮਾ ਮੰਡੀ ਤੋਂ ਉਸ ਗੱਡੀ ਦਾ ਪਰਚਾ ਦਰਜ ਹੋਇਆ ਤੇ ਚੋਰੀ ਦੀ ਹੋਂਦ ਚੋਰੀ ਰਾਮਾ ਮੰਡੀ ਤੋਂ ਲਾਵਾ ਹੋਰ ਵੀ ਹੈ ਜਾਂ ਇਹ ਹੀ ਨਹੀਂ ਕਰਦੇ ਫਿਲਹਾਲ ਇਸ ਗੈਂਗ ਦੇ ਜਿਹੜੇ 6 ਦੇ 6 ਬੰਦੇ ਗ੍ਰਫਤਾਰ ਕਰ ਲਏ ਆ ਪਰ ਫਿਰ ਵੀ ਅਸੀਂ ਰਿਮਾਂਡ ਦੌਰਾਨ ਦੇਖਾਂਗੇ ਕਿਸੇ ਹੋਰ ਵਾਰਦਾਤ ਚ ਕੋਈ ਹੋਰ ਕਿਸੇ ਬੰਦੇ ਦੀ ਜੋ ਹੋਈ ਤਾਂ ਉਹਨੂੰ ਵੀ ਗ੍ਰਿਫਤਾਰ ਕਰੋ ਸਰ ਕਿੰਨੇ ਵੇ ਵਾਰਦਾਤ ਨੂੰ ਜਾਣ ਦਿੱਤਾ ਕਿ ਅੰਨਾਂ ਵੱਲੋਂ ਦੇਖੋ ਇਹਨਾਂ ਨੇ ਤਕਰੀਬਨ ਇਹ ਜਿਹੜੀ ਵਾਰਦਾਤ ਸਵੇਰੇ 4:30 ਵਜੇ ਦੇ ਲਗਭਗ ਜਿਹੜੀ ਕਰਕੇ ਗਈਆਂ ਤਾਂ ਇਸ ਲਈ ਇਹਨਾਂ ਦਾ ਮਤਲਬ ਜਿਹਨੂੰ ਦਰਮਿਆਨੀ ਰਾਤ ਮਿਹਰ ਕਹਿੰਦੇ ਆ 12 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਜਿਹੜੇ ਵਾਰਦਾਤ ਨੂੰ ਜਾਣ ਦਿੱਤਾ ਸਰ ਕਿੰਨੇ ਵੇ ਪੜੇਗੇ ਤੁਹਾਡੇ ਵੱਲੋਂ ਜੀ ਜੀ ਤੁਹਾਡੀ ਟੀਮ ਨੇ ਕਿੰਨੇ ਵੇ ਪੜੇ ਗਈ ਸੀ ਨਹੀ ਇਹ ਤਾਂ ਗ੍ਰਫਤਾਰ ਜਿਹੜੇ ਆ ਅਸੀਂ ਆਪਣੀ ਇਨਫੋਰਮੇਸ਼ਨ ਤੇ ਕੀਤੇ ਆ ਤਾਂ ਇਹ 24 ਤਰੀਕ ਨੂੰ ਗ੍ਰਫਤਾਰ ਕੀਤੇ ਆ ਤੇ 15 ਤਰੀਕ ਨੂੰ ਜਿਹੜਾ ਇਹ ਮੁਕਦਮਾ ਇਹ 12 ਤਰੀਕ ਨੂੰ 15 ਤਰੀਕ ਨੂੰ ਦਰਜ ਹੋਇਆ ਤੇ ਸਾਡੀ ਟੀਮ ਨੇ 24 ਤਰੀਕ ਨੂੰ ਇਹਨਾਂ ਨੂੰ ਟ੍ਰੇਸ ਕਰਕੇ ਗ੍ਰਫਤਾਰ ਕਰਦੇ ਜੇ ਹੁਣ ਪ੍ਰੈਜ਼ੈਂਟ ਰਿਮਾਂਡ ਦੇਣਾ ਸਰ ਇਹ ਹਜੇ ਹੁਣ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਤੇ ਅਸੀਂ ਫਰਦਰ ਅਗੇ ਇਨਵੈਸਟੀਗੇਸ਼ਨ ਕਰਦੇ ਆ